ਇਹਨਾਂ ਨੇ ਹੁਣ ਸਾਨੂੰ ਗ੍ਰਿਫਤਾਰ ਕੀਤਾ, ਬੀਬੀਆਂ ਬੱਚੇ ਸਾਰੇ ਇਹਨਾਂ ਨੇ ਗ੍ਰਿਫਤਾਰ ਕਰ ਲਏ ਇੱਥੋਂ। ਸਾਡੇ ਜਥੇਬੰਦੀ ਵਾਰਸ ਪੰਜਾਬ ਦੇ ਉੱਤੇ ਝੂਠੇ ਪਰਚੇ ਕੀਤੇ ਜਾ ਰਹੇ ਆ।
ਅੱਛਾ ਜੀ।
ਤੀਹ ਤੀਹ ਸਿੰਘਾਂ ਉੱਤੇ ਪਰਚੇ ਕੀਤੇ ਜਾ ਰਹੇ। ਜੇ ਕਿਸੇ ਨੇ ਦੋ ਜਣਿਆਂ ਨੇ, ਚਾਰ ਜਣਿਆਂ ਨੇ ਕਿਸੇ ਦੇ ਦੋ ਚਪੇੜੇ ਮਾਰਤੇ ਤੇ ਆ ਉਹਦੇ ਖਿਲਾਫ ਜੇਕਰ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਵੀ ਸਾਡੇ ਤੀਹ ਬੰਦੇ ਨਜਾਇਜ਼ ਤੁਸੀਂ ਘੇਰੇ ਆ।
ਹਾਂਜੀ।
ਜਿਹੜੀਆਂ ਮਾਲਵੇ ਵਾਲੇ ਪਾਸੋਂ ਚਾਰ ਪੰਜ ਬੱਸਾਂ ਭਰ ਕੇ ਆ ਰਹੀਆਂ ਸੀ, ਉੱਥੇ ਪੁਲਿਸ ਨੇ ਰੋਕਿਆ।
ਅੱਛਾ ਜੀ।
ਉਹ ਕਹਿੰਦੇ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ ਅੱਗੇ।
ਅੱਛਾ ਜੀ।
ਅਸੀਂ ਇਹਨਾਂ ਨੂੰ ਕਿਹਾ ਵੀ ਜਾਂ ਤਾਂ ਅਸੀਂ ਰੋਡ ਦੇ ਵਿਚਾਲੇ ਬੈਠਾਂਗੇ ਜਾਂ ਜਾਣ ਦਿਓ, ਜਾਂ ਫਿਰ ਤੁਸੀਂ ਗ੍ਰਿਫਤਾਰ ਕਰ ਲਓ, ਤੁਹਾਡੇ ਕੋਲ ਇਹੀ ਹੱਕ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਸ਼ਰੇਆਮ ਇੱਥੇ ਵੱਡੇ ਵੱਡੇ ਅਸਲਿਆਂ ਦੇ ਨਾਲ ਜਿਹੜੇ ਗੈਂਗਸਟਰ ਇੱਕ ਦੂਜੇ ਨੂੰ ਮਾਰ ਰਹੇ ਆ, ਉਧਰਲੇ ਪਾਸੇ ਇਹਨਾਂ ਦਾ ਧਿਆਨ ਨਹੀਂਗਾ।
ਜੀ ਬਿਲਕੁਲ। ਹਾਂਜੀ। ਹਾਂਜੀ।
ਤੇ ਇੱਥੇ ਵੇਖੋ ਕਿਵੇਂ ਵਾਟਰ ਕੈਨਨ ਵਾਲੀਆਂ ਲਾਈਆਂ ਹੋਈਆਂ ਇਹਨਾਂ ਨੇ ਗੱਡੀਆਂ।
ਅੰਮ੍ਰਿਤਪਾਲ ਸਿੰਘ ਦੇ ਐਲਾਨ ਤੋਂ ਬਾਅਦ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੈ ਤੇ ਇਸ ਦੇ ਨਾਲ ਹੀ ਸਿੰਘ ਜਿਹੜੇ ਨੇ ਉਹਨਾਂ ਦੇ ਵੱਲੋਂ ਅਜਨਾਲਾ ਥਾਣੇ ਦਾ ਰੁਖ ਕੀਤਾ ਜਾ ਰਿਹਾ ਹੈ। ਅਜਨਾਲਾ ਥਾਣੇ ਦੇ ਪਹੁੰਚਣ ਦੀ ਤਿਆਰੀ ਦੇ ਵਿੱਚ ਸਾਰੇ ਸਿੰਘ ਨੇ, ਪਰ ਉਹਨਾਂ ਨੂੰ ਰਾਹ ਦੇ ਵਿੱਚ ਹੀ ਰੋਕ ਲਿਆ ਜਾਂਦਾ ਹੈ ਅਤੇ ਹੁਣ ਤਾਂ ਜਿਹੜੇ ਸਮਰਥਕ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅਜਨਾਲੇ ਦੇ ਵਿੱਚ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਥਾਣੇ ਦਾ ਘਿਰਾਓ ਕੀਤਾ ਜਾਣਾ ਸੀ, ਐਲਾਨ ਕੀਤਾ ਗਿਆ ਸੀ, ਤੇ ਉੱਥੇ ਹੀ ਰਾਹ ਦੇ ਵਿੱਚ ਹੀ ਇਹਨਾਂ ਸਮਰਥਕਾਂ ਨੂੰ ਰੋਕ ਲਿਆ ਗਿਆ ਹੈ ਅਤੇ ਅੱਗੇ ਵਧਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਜਥੇ ਦੇ ਵਿੱਚ ਬੀਬੀਆਂ ਵੀ ਸ਼ਾਮਲ ਸਨ, ਉਹਨਾਂ ਨੂੰ ਵੀ ਇਸ ਪੁਲਿਸ ਦੇ ਵੱਲੋਂ ਜੋ ਹੈ ਗ੍ਰਿਫਤਾਰ ਕਰ ਲਿਆ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਆਗੂ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੋਰ ਵੀ ਜਿਹੜੇ ਸਿੰਘ ਮੌਜੂਦ ਸਨ ਜਥੇ ਦੇ ਵਿੱਚ, ਉਹਨਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਮਾਲਵੇ ਤੋਂ ਅਜਨਾਲਾ ਵੱਲ ਦਾ ਰੁਖ ਕਰ ਰਹੇ ਸੀਗੇ ਇਹ ਸਿੰਘ ਅਤੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਰਾਹ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ ਅਤੇ ਫਿਰ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਜਨਾਲਾ ਥਾਣੇ ਦਾ ਘਿਰਾਓ ਕੀਤਾ ਜਾਵੇਗਾ ਤੇ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਜੇਕਰ ਪੁਲਿਸ ਦੇ ਵੱਲੋਂ ਵਰਿੰਦਰ ਸਿੰਘ ਨੂੰ ਰਿਹਾ ਨਾ ਕੀਤਾ ਗਿਆ ਤਾਂ ਅਸੀਂ ਵੀ ਆਪਣੀ ਜਿਹੜੀ ਗ੍ਰਿਫਤਾਰੀ ਹੈ ਉਹ ਦਵਾਂਗੇ। ਤਾਂ ਉਸ ਤੋਂ ਬਾਅਦ ਹੁਣ ਜਿੱਥੇ ਦੂਰੋਂ ਦੂਰੋਂ ਸਿੱਖ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ, ਤਾਂ ਉੱਥੇ ਹੀ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੈ ਤੇ ਇਸ ਦੇ ਨਾਲ ਹੀ ਸ਼ਹਿਰ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਹੈ। ਇਹਨਾਂ ਸਿੰਘਾਂ ਨੂੰ ਅੱਗੇ ਵਧਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ ਤੇ ਹੁਣ ਗ੍ਰਿਫਤਾਰੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਤਾਂ ਦੱਸ ਦਈਏ ਕਿ ਜਦੋਂ ਗ੍ਰਿਫਤਾਰ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ, ਤਾਂ ਇਹਨਾਂ ਸਮਰਥਕਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਲੋਕਤੰਤਰ ਦਾ ਘਾਣ ਜਿਹੜਾ ਉਹ ਕੀਤਾ ਜਾ ਰਿਹਾ ਹੈ ਅਤੇ ਗੈਂਗਸਟਰ ਜਿਹੜੇ ਕਿ ਸ਼ਰੇਆਮ ਹਥਿਆਰ ਲੈ ਕੇ ਇੱਕ ਦੂਜੇ ਤੇ ਵਾਰ ਕਰਦੇ ਨੇ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ, ਉਹਨਾਂ ਨੂੰ ਫੜਨ ਦੀ ਬਜਾਏ ਸਾਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਕੀ ਕੁਝ ਕਿਹਾ ਉਹਨਾਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਜਥੇਬੰਦੀ ਵਾਰਸ ਪੰਜਾਬ ਦੇ ਉੱਤੇ ਝੂਠੇ ਪਰਚੇ ਕੀਤੇ ਜਾ ਰਹੇ ਆ।
ਅੱਛਾ ਜੀ।
ਤੀਹ ਤੀਹ ਸਿੰਘਾਂ ਉੱਤੇ ਪਰਚੇ ਕੀਤੇ ਜਾ ਰਹੇ। ਜੇ ਕਿਸੇ ਨੇ ਦੋ ਜਣਿਆਂ ਨੇ, ਚਾਰ ਜਣਿਆਂ ਨੇ ਕਿਸੇ ਦੇ ਦੋ ਚਪੇੜੇ ਮਾਰਤੇ ਤੇ ਆ ਉਹਦੇ ਖਿਲਾਫ ਜੇਕਰ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਵੀ ਸਾਡੇ ਤੀਹ ਬੰਦੇ ਨਜਾਇਜ਼ ਤੁਸੀਂ ਘੇਰੇ ਆ, ਤੇ ਆ ਇੱਥੇ ਹਰੀਕੇ ਨਹਿਰਾਂ ਦੇ ਉੱਪਰ ਜਿਹੜੀਆਂ ਮਾਲਵੇ ਵਾਲੇ ਪਾਸੋਂ ਚਾਰ ਪੰਜ ਬੱਸਾਂ ਭਰ ਕੇ ਆ ਰਹੀਆਂ ਸੀ, ਉੱਥੇ ਪੁਲਿਸ ਨੇ ਰੋਕਿਆ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਉਹ ਕਹਿੰਦੇ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ ਅੱਗੇ।
ਅੱਛਾ ਜੀ। ਅੱਛਾ ਜੀ।
ਹੁਣ ਰੋਕ ਕੇ ਅਸੀਂ ਇਹਨਾਂ ਨੂੰ ਕਿਹਾ ਵੀ ਜਾਂ ਤਾਂ ਅਸੀਂ ਰੋਡ ਦੇ ਵਿਚਾਲੇ ਬੈਠਾਂਗੇ ਜਾਂ ਜਾਣ ਦਿਓ, ਜਾਂ ਫਿਰ ਤੁਸੀਂ ਗ੍ਰਿਫਤਾਰ ਕਰ ਲਓ, ਤੁਹਾਡੇ ਕੋਲ ਇਹੀ ਹੱਕ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਹਨਾਂ ਨੇ ਹੁਣ ਸਾਨੂੰ ਗ੍ਰਿਫਤਾਰ ਕੀਤਾ, ਬੀਬੀਆਂ ਬੱਚੇ ਸਾਰੇ ਇਹਨਾਂ ਨੇ ਗ੍ਰਿਫਤਾਰ ਕਰ ਲਏ ਇੱਥੋਂ। ਹੁਣ ਇਹਨਾਂ ਨੇ ਗ੍ਰਿਫਤਾਰੀ ਪਾਈ ਆ। ਵੇਖੋ ਕਿੱਡੀ ਕਿੱਡੀ ਸ਼ਰਮ ਵਾਲੀ ਗੱਲ ਆ ਵੀ ਇਸ ਦੇਸ਼ ਦੇ ਵਿੱਚ ਕਿਹਾ ਜਾਂਦਾ, ਅਸੀਂ ਤਾਂ ਚਲੋ ਇਹਨੂੰ ਨਹੀਂ ਮੰਨਦੇ ਇਸ ਗੱਲ ਨੂੰ, ਪਰ ਇਹ ਕਹਿੰਦੇ ਆ ਕਿ ਵੀ ਲੋਕਤੰਤਰ ਦੇ ਵਿੱਚ ਹੱਕ ਆ ਤੁਹਾਨੂੰ ਪ੍ਰੋਟੈਸਟ ਕਰਨ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਆਹ ਪ੍ਰੋਟੈਸਟ ਕਰਦਿਆਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ, ਜਿਹੜਾ ਸ਼ਾਂਤਮਈ ਸੀਗਾ। ਸਾਡੇ ਕੋਲ ਕੋਈ ਹਥਿਆਰ ਨਹੀਂ ਗੇ, ਕੋਈ ਅਸੀਂ ਗ੍ਰਨੇਡ ਨਹੀਂ ਚੱਕੀ ਫਿਰਦੇ।
ਬਿਲਕੁਲ ਜੀ।
ਜਿਹੜੇ ਸ਼ਰੇਆਮ ਇੱਥੇ ਵੱਡੇ ਵੱਡੇ ਅਸਲਿਆਂ ਦੇ ਨਾਲ ਜਿਹੜੇ ਗੈਂਗਸਟਰ ਇੱਕ ਦੂਜੇ ਨੂੰ ਮਾਰ ਰਹੇ ਆ, ਉਧਰਲੇ ਪਾਸੇ ਦਾ ਧਿਆਨ ਨਹੀਂਗਾ।
ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ।
ਤੇ ਇੱਥੇ ਵੇਖੋ ਕਿਵੇਂ ਵਾਟਰ ਕੈਨਨ ਵਾਲੀਆਂ ਲਾਈਆਂ ਹੋਈਆਂ ਇਹਨਾਂ ਨੇ ਗੱਡੀਆਂ, ਤੇ ਇੱਥੇ ਐਸਪੀ, ਡਿਪਟੀ ਤੇ ਸਾਰੇ ਥਾਣਿਆਂ ਦੇ ਐਸਐਚਓ, ਨਫਰੀ ਪੂਰੀ।
ਹਾਂਜੀ। ਤੇ ਆਪਣੇ ਗੁਰਮੀਤ ਸਿੰਘ ਜੀ, ਜਿਹੜਾ ਆਪਣੇ ਬਾਈ ਦੀਪ ਸਿੰਘ ਕਹਿ ਗਏ ਸੀਗੇ ਵੀ ਆਪਣਾ ਇਹ ਜਿਹੜਾ ਸੀਐਮ ਹੈਗਾ ਵਾ ਬੇਅੰਤੇ ਬੁੱਚੜ ਵਾਲੇ ਇਹ ਕੰਮ ਕਰੂਗਾ।
ਉਹਨਾਂ ਦੀ ਇੱਕ ਇੱਕ ਭਵਿੱਖਬਾਣੀ ਅੱਜ ਸੱਚੀ ਹੋ ਰਹੀ ਆ। ਉਹਨਾਂ ਨੇ ਕਿਹਾ ਸੀਗਾ ਪਹਿਲਾਂ ਹੀ, ਉਹਨਾਂ ਨੇ ਇਹ ਵੀ ਭਵਿੱਖਬਾਣੀ ਕਰਤੀ ਸੀ ਵੀ ਇਹਦੀ ਸਰਕਾਰ ਬਣੂਗੀ, ਤਾਂ ਹੀ ਕਿਹਾ ਸੀ ਵੀ ਇਹ ਸੀਐਮ ਬਣ ਕੇ ਇਹ ਦੂਜਾ ਬੇਅੰਤਾ ਬੁੱਚੜ ਬਣੂਗਾ।
ਅੱਛਾ ਜੀ।
ਤੇ ਆ ਉਹ ਹਾਲਾਤ ਅਸੀਂ ਵੇਖ ਰਹੇ ਆ, ਨੂੰ ਧੱਕੇ ਨਾਲ ਥਾਣਿਆਂ ਦੇ ਵਿੱਚ ਖੜ ਰਹੇ ਆ।
ਹਾਂਜੀ। ਉਹਦੇ ਉਹਦੇ ਪ੍ਰਤੱਖ ਹਾਲਾਤ। ਅੱਛਾ ਜੀ। ਹਾਂਜੀ ਹਾਂਜੀ, ਬਹੁਤ ਹੀ ਮਾੜੀ ਗੱਲ ਹੈ ਜੀ।
ਹਾਂਜੀ,
ਇਧਰੋਂ ਜਿਹੜੀਆਂ ਆਪਣੀਆਂ
ਫੇਰ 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 ਇਹ ਕਹਿੰਦੇ ਆ ਵੀ ਤੁਸੀਂ ਗੁਲਾਮ ਦੱਸੋ ਕਿਵੇਂ ਆ। ਕੁਝ ਬੁੱਝੜ ਲੋਕ ਸਾਡੇ ਕਹਿੰਦੇ ਆ ਵੀ ਤੁਸੀਂ ਗੁਲਾਮ ਦੱਸੋ ਕਿਵੇਂ ਆ।
ਹਾਂਜੀ।
ਆਹ ਗੁਲਾਮੀ ਦੀ ਪ੍ਰਤੱਖ ਨਿਸ਼ਾਨੀ ਔਰ ਸੰਗਲ ਨਹੀਂ ਪਾਉਣੇ ਕਿਸੇ ਨੇ ਤੁਹਾਡੇ।
ਆੜੇ ਆਪਣੇ ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਹੜੇ ਝੁੱਡੂ ਸਾਡੇ ਲੋਕ ਜਿਹੜੇ ਪੱਗਾਂ ਬੰਨ੍ਹ ਕੇ ਕਹੀ ਜਾਂਦੇ ਆ।
ਮੈਂ ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਟੋਟਲ ਪੱਗਾਂ ਵਾਲੇ ਮੁੰਡੇ ਜਿਨ੍ਹਾਂ ਨੂੰ ਸਾਨੂੰ ਰੋਕਣ ਵਾਸਤੇ ਲਾਇਆ ਗਿਆ, ਭਰਾ ਨੂੰ ਭਰਾ ਨਾਲ ਲੜਾਇਆ ਜਾ ਰਿਹਾ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਮੈਂ ਕਹਿੰਦਾ ਵੀ ਪ੍ਰਸ਼ਾਸਨ ਵਾਲਿਆਂ ਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਆ ਕਿ ਵੀ ਤੁਹਾਡੇ ਹੱਥੋਂ ਤੁਹਾਡੇ ਭਰਾਵਾਂ ਦਾ ਕਤਲ ਕਰਾਉਣਾ ਚਾਹੁੰਦੀ ਆ ਦਿੱਲੀ ਦੇ ਦਿੱਲੀ ਦੀ ਹਕੂਮਤ, ਤੇ ਤੁਸੀਂ ਵੇਖੋ ਵੀ ਤੁਸੀਂ ਕਿਵੇਂ ਵੇਖਣਾ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ, ਪਰ ਵੱਡੇ ਭਾਜੀ ਆਪਾਂ ਇਹ ਕੋਈ ਦੁੱਧ ਚੁੰਗਦੇ ਤੇ ਹੈ ਨਹੀਂ ਆ, ਇਹਨਾਂ ਨੂੰ ਵੀ ਤੇ ਪਤਾ ਹੀ ਆ ਵੀ ਵੀਹ ਵੀਹ ਪੱਚੀ ਪੱਚੀ ਸਾਲ।
ਇਹ ਮੂੰਹਾਂ ਮੂੰਹ ਕਹਿ ਰਹੇ ਆ ਜੀ, ਡਿਪਟੀ ਰੈਂਕ ਤੱਕ ਤਾਂ ਮੂੰਹਾਂ ਮੂੰਹ ਕਹਿ ਰਹੇ ਸਾਡੀ ਮਜਬੂਰੀ ਆ।
ਹਾਂਜੀ
ਜੇ ਤੁਹਾਡੀ ਮਜਬੂਰੀ ਆ ਤਾਂ ਤੁਸੀਂ ਵਰਦੀ ਲਾਹ ਕੇ ਕਿੱਲੇ ਤੇ ਟੰਗ ਦਿਓ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬੱਚੇ ਤਾਂ ਰਕਸ਼ੇ ਵਾਲੇ ਦੇ ਵੀ ਰੋਟੀ ਖਾ ਕੇ ਸੌਂਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਗੱਲ ਹੁੰਦੀ ਹੈ ਰੋਟੀ ਦੀ, ਇੱਜ਼ਤ ਦੀ ਰੋਟੀ ਖਾਣੀ ਆ ਜਾਂ ਕੀ ਕਰਨਾ।
ਆਹੀ ਜਦੋਂ ਸਰਸੇ ਵਾਲਿਆਂ ਨੂੰ।
ਇਹ ਗੁਰਮੀਤ ਸਿੰਘ ਬੁੱਕਣ ਵਾਲੇ ਦੇ ਵਿਚਾਰ ਸੀਗੇ ਜੀ ਆਪਣੀਆਂ, ਜੋ ਇਧਰੋਂ ਤਿੰਨ ਤੋਂ ਚਾਰ ਬੱਸਾਂ ਆ ਰਹੀਆਂ ਸੀਗੀਆਂ ਮਾਲਵੇ ਸਾਈਡ ਤੋਂ ਤੇ ਉਹਨਾਂ ਨੂੰ ਧੱਕੇ ਨਾਲ ਗ੍ਰਿਫਤਾਰ ਕਰਕੇ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ ਜੀ। ਤੇ ਇਹਨਾਂ ਸਿੰਘਾਂ ਵੱਲੋਂ ਇਹ ਡਿਮਾਂਡ ਕੀਤੀ ਗਈ ਸੀ ਕਿ ਜਾਂ ਤੇ ਸਾਨੂੰ ਉੱਥੇ ਜਾਣ ਦਿਓ ਅਜਨਾਲੇ ਤੇ ਜਾਂ ਫਿਰ ਸਾਨੂੰ ਧਰਨਾ ਲਾ ਲੈਣ ਦਿਓ, ਪਰ ਧਰਨਾ ਵੀ ਨਹੀਂ ਲਾਉਣ ਦਿੱਤਾ ਗਿਆ ਤੇ ਅਜਨਾਲੇ ਵੀ ਨਹੀਂ ਜਾਣ ਦਿੱਤਾ ਗਿਆ। ਤੇ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਧੱਕੇ ਨਾਲ, ਧੱਕੇ ਨਾਲ, ਧੱਕੇ ਨਾਲ ਗ੍ਰਿਫਤਾਰ ਕਰ ਲਿਆ ਗਿਆ ਜੀ।
Live Punjabi Tv ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।